ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਆ ਜਿਹੜੀ ਤੁਸੀਂ ਬੱਚੀ ਇੱਕ ਦੇਖਦੇ ਪਏ ਆ ਨਾ, ਇਹ ਬੱਚੀ ਜੀ ਆਪਣੇ ਘਰਦਿਆਂ ਤੋਂ ਅਲੱਗ ਹੋ ਗਈ ਆ। ਅੱਜ ਦੀ ਤਰੀਕ ਪੱਚੀ ਪੱਚੀ ਬਾਰ੍ਹਵਾਂ ਮਹੀਨਾ ਜਿਹੜਾ ਕਿ ਹੁਣ ਚੱਲ ਰਿਹਾ ਵਾ ਜੀ, ਅੱਜ ਦੀ ਇਹ ਵੀਡੀਓ ਆ ਤੇ ਅੱਜ ਇਸ ਬੱਚੀ ਦੀ ਵੀਡੀਓ ਬਣਾ ਕੇ ਅਸੀਂ ਪਾ ਰਹੇ ਆ ਕਿ ਇਹ ਬੱਚੀ ਜੀ ਮਾਨਸਾ ਦੀ ਰਹਿਣ ਵਾਲੀ ਆ।
ਹਾਂਜੀ ਬਿਲਕੁਲ ਜੀ, ਬੱਚੀ ਆਪਣਾ ਨਾਮ ਪੰਨੂ ਦੱਸਦੀ ਆ, ਪੁੰਨੂ, ਮਾਤਾ ਦਾ ਨਾਮ ਮਨਪ੍ਰੀਤ ਕੌਰ ਤੇ ਪਿਤਾ ਜੀ ਦਾ ਨਾਮ ਤਰਨੂ। ਤੇ ਬੱਚੀ ਦੱਸ ਰਹੀ ਆ ਮਾਨਸਾ ਮਾਨਸਾ ਬੋਲ ਰਹੀ ਆ, ਪਿੰਡ ਦਾ ਨਾਮ ਬੱਚੀ ਨੂੰ ਪਤਾ ਨਹੀਂ। ਸੋ ਬੱਚੀ ਐਦਾਂ ਦੀ ਕੰਡੀਸ਼ਨ 'ਚ ਨਹੀਂ ਆ ਵੀ ਇਹ ਦੱਸ ਸਕੇ ਮੈਂ ਕਿਹਦੇ ਨਾਲ ਫਤਿਹਗੜ੍ਹ ਫਤਿਹਗੜ੍ਹ ਸਾਹਿਬ ਆਈ ਹਾਂ, ਮਤਲਬ ਉਹਨੂੰ ਯਾਦ ਨਹੀਂ ਹੈਗਾ ਬੱਚੀ ਨੂੰ। ਸੋ ਵੀਰੋ, ਵੀਡੀਓ ਇਹ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬੱਚੀ ਜਿਹੜੀ ਮਾਪਿਆਂ ਤੱਕ ਪਹੁੰਚ ਸਕੇ। ਸੋ ਬੱਚੀ ਮਾਨਸਾ ਜ਼ਿਲ੍ਹੇ ਦੀ ਦੱਸ ਰਹੇ ਆ।
ਹਾਂਜੀ, ਇਹ ਬੱਚੀ ਜੀ ਅੱਜ ਫਤਿਹਗੜ੍ਹ ਸਾਹਿਬ ਵਿਖੇ ਆਪਣੇ ਪਰਿਵਾਰ ਤੋਂ ਜਾਂ ਵਿਛੜ ਚੁੱਕੀ ਹੈ ਜੀ ਇਹ ਬੱਚੀ ਤੇ ਇਸ ਟਾਈਮ ਉੱਥੇ ਸਿਕਿਉਰਿਟੀ ਦੇ ਵਿੱਚ ਹੈਗੀ ਆ।
ਵਿਛੜ ਗਈ।
ਸੋ ਮੇਰੇ ਭੈਣ ਭਾਈ ਜਿਹੜਾ ਵੀ ਕੋਈ ਇਸ ਵੀਡੀਓ ਨੂੰ ਦੇਖਦਾ ਆ, ਮਾਨਸਾ ਜ਼ਿਲ੍ਹਾ ਦੱਸ ਰਹੀ ਹੈ ਬੱਚੀ ਆਪਣੀ ਤੇ ਬਾਕੀ ਹੋਰ ਕੁਝ ਨਹੀਂ ਦੱਸ ਰਹੀ ਗੀ। ਇਹ ਕਹਿ ਰਹੀ ਹੈ ਕਿ ਮੈਂ ਤਾਂ ਇਕੱਲੀ ਇੱਥੇ ਆਈ ਆ, ਕਿ ਆਪਣੇ ਆਪ ਨੂੰ ਚੰਗੀ ਤਰ੍ਹਾਂ ਦੱਸ ਵੀ ਨਹੀਂ ਪਾ ਰਹੇਗੀ। ਕਿਰਪਾ ਕਰਕੇ ਇਸ ਪੋਸਟ ਨੂੰ ਸ਼ੇਅਰ ਕਰਕੇ ਇਹਦੇ ਮਾਪਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ ਵੀ ਜਿੱਥੇ ਵੀ ਹੈਗੇ ਆ ਇਹਦੇ ਮਾਪੇ ਦੇਖ ਲੈਣ ਕਿ ਇਹਨਾਂ ਦੀ ਬੱਚੀ ਠੀਕ ਆ ਜੀ, ਸੇਫ ਆ।
ਹਾਂਜੀ ਬਿਲਕੁਲ ਜੀ, ਬੱਚੀ ਸੇਫ ਆ। ਗੱਲ ਹੈਗੀ ਹੁਣ ਮਾਪਿਆਂ ਤੱਕ ਵੀਡੀਓ ਪਹੁੰਚਾਉਣ ਦੀ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਜੀ ਤਾਂ ਕਿ ਜਿਹੜੀ ਆ ਜਿਹੜੀ ਬੱਚੀ ਆ ਉਹ ਮਾਪਿਆਂ ਤੱਕ ਪਹੁੰਚ ਸਕੇ।
ਹਾਂਜੀ, ਪਹੁੰਚ ਜੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।